ਦੇ ਨਾਲ ਤਬਾਹੀ ਮਚੀ ਹੈ। ਪਿੰਡ ਜੇਜੋ ਦੇ ਨੇੜੇ ਚੋਅ ਦੇ ਵਿੱਚ ਕਾਰ ਰੁੜ ਗਈ। ਇੱਕ ਵਿਅਕਤੀ ਨੂੰ ਰੈਸਕਿਊ ਕੀਤਾ ਗਿਆ ਤੇ ਕਾਰ ਦੇ ਵਿੱਚ ਡਰਾਇਵਰ ਦੇ ਸਣੇ ਕੁੱਲ ਗਿਆਰਾਂ ਲੋਕ ਜਿਹੜੇ ਨੇ ਜਿਹੜੇ ਸਵਾਰ ਸਨ, ਪਰ ਸਾਰੇ ਹੀ ਵਿਅਕਤੀ ਹਿਮਾਚਲ ਦੇ ਰਹਿਣ ਵਾਲੇ ਸੀ ਤੇ ਇਸ ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਪਿੰਡ ਜੇਜੋ ਦੇ ਨੇੜੇ ਚੋਅ ਦੇ ਵਿੱਚ ਇੱਕ ਕਾਰ ਰੁੜੀ ਹੈ। ਹੁਸ਼ਿਆਰਪੁਰ ਦੇ ਵਿੱਚ ਸੈਲਾਬ ਦੇ ਨਾਲ ਤਬਾਹੀ ਮਚੀ ਹੈ। ਇਸ ਦਰਦਨਾਕ ਹਾਦਸੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੁੱਲ ਪੰਜ ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਕਿਸ ਤਰੀਕੇ ਦੇ ਨਾਲ ਕਾਰ ਜਿਹੜੀ ਹੈ ਸੋ ਉਹਦੇ ਵਿੱਚ ਰੁੜ ਜਾਂਦੀ ਹੈ। ਕਾਰ ਦੇ ਵਿੱਚ ਡਰਾਇਵਰ ਦੇ ਸਣੇ ਕੁੱਲ ਗਿਆਰਾਂ ਲੋਕ ਸਵਾਰ ਸਨ ਤੇ ਹਿਮਾਚਲ ਪ੍ਰਦੇਸ਼ ਦੇ ਸਾਰੇ ਜਿਹੜੇ ਕਾਰ ਦੇ ਵਿੱਚ ਸਵਾਰ ਵਿਅਕਤੀ ਸੀ ਰਹਿਣ ਵਾਲੇ ਸੀ। ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਸ਼ਿਆਰਪੁਰ ਦੇ ਵਿੱਚ ਸੈਲਾਬ ਦੇ ਨਾਲ ਤਬਾਹੀ ਦੇਖਣ ਨੂੰ ਮਿਲੀ ਹੈ। ਪਿੰਡ ਜੇਜੋ ਦੇ ਨੇੜੇ ਚੋਅ ਦੇ ਵਿੱਚ ਕਾਰ ਰੁੜੀ। ਹੁਸ਼ਿਆਰਪੁਰ ਦੇ ਵਿੱਚ ਸੈਲਾਬ ਦੇ ਨਾਲ ਤਬਾਹੀ ਮਚੀ ਹੈ। ਇੱਕ ਵਿਅਕਤੀ ਨੂੰ ਰੈਸਕਿਊ ਕੀਤਾ ਗਿਆ। ਹਾਲਾਂਕਿ ਕਾਰ ਦੇ ਵਿੱਚ ਗਿਆਰਾਂ ਜਿਹੜੇ ਡਰਾਇਵਰ ਦੇ ਸਣੇ ਕੁੱਲ ਗਿਆਰਾਂ ਵਿਅਕਤੀ ਸਵਾਰ ਸਨ ਜੋ ਕਿ ਹਿਮਾਚਲ ਦੇ ਰਹਿਣ ਵਾਲੇ ਸੀ ਤੇ ਪੰਜ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਪਿੰਡ ਜੇਜੋ ਦੇ ਨੇੜੇ ਚੋਅ ਦੇ ਵਿੱਚ ਕਾਰ ਰੁੜ ਗਈ ਤੇ ਹੁਸ਼ਿਆਰਪੁਰ ਸੈਲਾਬ ਦੇ ਨਾਲ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਸੈਲਾਬ ਜਿਹੜੀ ਆਈ ਹੈ ਉਸ ਦੇ ਕਰਕੇ ਤਬਾਹੀ ਮਚੀ ਹੋਈ ਹੈ ਤੇ ਤਬਾਹੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਪੰਜ ਲੋਕਾਂ ਦੀ ਜਿਹੜੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਜਿਹੜੀ ਕਾਰ ਹੈ ਉਹ ਕਿਸ ਤਰੀਕੇ ਦੇ ਨਾਲ ਚੋਅ ਦੇ ਵਿੱਚ ਜਾ ਕੇ ਰੁੜ ਜਾਂਦੀ ਹੈ। ਹੁਸ਼ਿਆਰਪੁਰ ਦੇ ਵਿੱਚ ਸੈਲਾਬ ਦੇ ਕਰਕੇ ਤਬਾਹੀ ਦੇਖਣ ਨੂੰ ਮਿਲੀ ਹੈ। ਤੇ ਹੁਸ਼ਿਆਰਪੁਰ ਦੇ ਵਿੱਚ ਸੈਲਾਬ ਦੇ ਕਰਕੇ ਤਬਾਹੀ ਦਾ ਮੰਜ਼ਰ ਜਿਹੜਾ ਹੈ ਸਾਹਮਣੇ ਆਇਆ ਹੈ। ਇਸ ਮੰਜ਼ਰ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇਸ ਤਰੀਕੇ ਦੀ ਤਬਾਹੀ ਜਿਹੜੀ ਹੈ ਨਜ਼ਰ ਆ ਰਹੀ ਹੈ ਤੇ ਇੱਕ ਕਾਰ ਜੋ ਕਿ ਚੋਅ ਦੇ ਵਿੱਚ ਰੁੜ ਜਾਂਦੀ ਹੈ, ਉਸ ਕਾਰ ਦੇ ਵਿੱਚ ਕੁੱਲ ਗਿਆਰਾਂ ਲੋਕ ਸਵਾਰ ਸਨ। ਇੱਕ ਵਿਅਕਤੀ ਨੂੰ ਰੈਸਕਿਊ ਕੀਤਾ ਗਿਆ ਹੈ ਤੇ ਪੰਜ ਲੋਕ ਜਿਹੜੇ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਦੇ ਵਿੱਚ ਕੈਦ ਇਹ ਫੋਟੋ ਪਰੇਸ਼ਾਨ ਕਰਨ ਵਾਲੀ ਕਿਸ ਤਰੀਕੇ ਦੇ ਨਾਲ ਸੈਲਾਬ ਦੇ ਕਰਕੇ ਤਬਾਹੀ ਦਾ ਮੰਜ਼ਰ ਜਿਹੜਾ ਹੈ ਬਣਿਆ ਹੈ। ਪਾਣੀ ਪੂਰੀ ਤਰੀਕੇ ਦੇ ਨਾਲ ਆਪਣੇ ਤੇਜ਼ ਵਹਾਅ ਤੇ ਹੈ ਤੇ ਚੋਅ ਦੇ ਵਿੱਚ ਕਾਰ ਰੁੜੀ, ਜਿਸ ਦੇ ਕਰਕੇ ਪੰਜ ਵਿਅਕਤੀ ਦੀ ਮੌਤ ਹੋਈ ਹੈ। ਗਿਆਰਾਂ ਦੇ ਗਿਆਰਾਂ ਵਿਅਕਤੀ ਜਿਹੜੇ ਸੀ ਉਹ ਹਿਮਾਚਲ ਦੇ ਰਹਿਣ ਵਾਲੇ ਸੀ। ਇੱਕ ਵਿਅਕਤੀ ਨੂੰ ਰੈਸਕਿਊ ਕੀਤਾ ਗਿਆ ਹੈ। ਡਰਾਇਵਰ ਦੇ ਸਣੇ ਗਿਆਰਾਂ ਲੋਕ ਉਸ ਕਾਰ ਦੇ ਵਿੱਚ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਕਿ ਪੰਜ ਦੀ ਮੌਤ ਹੋ ਚੁੱਕੀ ਹੈ।
ਪਿੰਡ ਜੇਜੋ ਦੇ ਨੇੜੇ ਚੋਅ ਦੇ ਵਿੱਚ ਕਾਰ ਰੁੜੀ ਹੈ, ਗਿਆਰਾਂ ਲੋਕ ਜੁੜੇ ਨੇ ਕਾਰ ਦੇ ਵਿੱਚ ਸਵਾਰ ਸੀ, ਜੋ ਕਿ ਹਿਮਾਚਲ ਦੇ ਰਹਿਣ ਵਾਲੇ ਸੀ। ਦੱਸਦੇ ਕਿ ਹਿਮਾਚਲ ਦੇ ਰਹਿਣ ਵਾਲੇ ਜਿਹੜੇ ਪ੍ਰਵਾਸੀ ਸੀ, ਪ੍ਰਵਾਸੀਆਂ ਦੀ ਇਸ ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋਈ ਹੈ। ਹੁਸ਼ਿਆਰਪੁਰ ਦੇ ਵਿੱਚ ਸੈਲਾਬ ਆਇਆ ਤੇ ਸੈਲਾਬ ਦੇ ਨਾਲ ਪੂਰੀ ਤਰੀਕੇ ਦੇ ਨਾਲ ਤਬਾਹੀ ਜਿਹੜੀ ਇਹ ਦੇਖਣ ਨੂੰ ਮਿਲੀ ਹੈ। ਹੁਸ਼ਿਆਰਪੁਰ ਦੇ ਵਿੱਚ ਇੱਕ ਚੋਅ ਦੇ ਵਿੱਚ ਕਾਰ ਰੁੜ ਗਈ, ਜਿਸ ਦੇ ਵਿੱਚ ਕੁੱਲ ਗਿਆਰਾਂ ਵਿਅਕਤੀ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਨੂੰ ਸਿਰਫ ਰੈਸਕਿਊ ਕੀਤਾ ਜਾ ਚੁੱਕਿਆ, ਉਸ ਤੋਂ ਬਾਅਦ ਪੰਜ ਦੀ ਮੌਤ ਹੋ ਚੁੱਕੀ ਹੈ। ਇਹ ਤਸਵੀਰ ਹੈਰਾਨ ਕਰਨ ਵਾਲੀ, ਪਿੰਡ ਜੇਜੋ ਦੇ ਨੇੜੇ ਹਾਦਸਾ ਵਾਪਰਿਆ ਹੈ। ਹੁਸ਼ਿਆਰਪੁਰ ਦੇ ਪਿੰਡ ਜੇਜੋ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਸੈਲਾਬ ਦੇ ਕਰਕੇ ਤਬਾਹੀ ਦਾ ਮੰਜ਼ਰ ਜਿਹੜਾ ਹੈ ਦੇਖਣ ਨੂੰ ਮਿਲਿਆ ਹੈ। ਤੇ ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸੁਨੀਲ ਲਾਖਾ ਜੁੜ ਚੁੱਕੇ ਨੇ। ਸੁਨੀਲ, ਕਿਸ ਤਰੀਕੇ ਦੇ ਨਾਲ ਇਹ ਜਿਹੜੀ ਤਸਵੀਰ ਸਾਡੇ ਸਾਹਮਣੇ ਆਈ ਹੈ, ਇੱਕ ਕਾਰ ਚੋਅ ਦੇ ਵਿੱਚ ਰੁੜਦੀ ਹੈ ਤੇ ਕੁੱਲ ਪੰਜ ਲੋਕਾਂ ਦੀ ਜਾਨ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ? ਸੰਪਰਕ ਟੁੱਟ ਗਿਆ ਹੈ, ਇੱਕ ਵਾਰ ਫੇਰ ਤੋਂ ਜੁੜਨ ਦੀ ਕੋਸ਼ਿਸ਼ ਕਰਾਂਗੇ। ਹੁਸ਼ਿਆਰਪੁਰ ਦੇ ਵਿੱਚ ਉਦੋਂ ਤੱਕ ਤੁਹਾਨੂੰ ਦੱਸ ਦਈਏ ਕਿ ਇਸ ਸੈਲਾਬ ਦੀ ਜਿਹੜੀ ਤਸਵੀਰ ਹੈ ਨਜ਼ਰ ਆ ਰਹੀ ਹੈ, ਇਸ ਵੀਡੀਓ ਦੇ ਵਿੱਚ ਤਬਾਹੀ ਦਾ ਮੰਜ਼ਰ ਕੈਦ ਹੋ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇੱਕ ਚੋਅ ਦੇ ਵਿੱਚ ਜਿਹੜੀ ਇਹ ਕਾਰ ਰੁੜਦੀ ਹੈ। ਕਾਰ ਦੇ ਵਿੱਚ ਡਰਾਇਵਰ ਦੇ ਸਣੇ ਗਿਆਰਾਂ ਲੋਕ ਸਵਾਰ ਸਨ ਤੇ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਸੀ ਸਾਰੇ ਹੀ ਕਾਰ ਸਵਾਰ। ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਪਿੰਡ ਜੇਜੋ ਦੇ ਨੇੜੇ ਦੇ ਜਿਹੜਾ ਹੈ ਪਿੰਡ ਜੇਜੋ ਦੇ ਨੇੜੇ ਹਾਦਸਾ ਵਾਪਰਿਆ ਹੈ, ਜਿੱਥੇ ਕਿ ਕਾਰ ਇੱਕ ਚੋਏ ਦੇ ਵਿੱਚ ਜਾ ਕੇ ਰੁੜ ਚੁੱਕੀ ਹੈ ਤੇ ਹੁਸ਼ਿਆਰਪੁਰ ਦੇ ਵਿੱਚ ਸੈਲਾਬ ਦੇ ਕਰਕੇ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਿਆ।